ਉਮਰੇ ਦਰਾਜ਼ ਮੰਗ ਕਰ ਲਾਏ ਥੇ ਚਾਰ ਦਿਨ, ਦੋ ਆਰਜ਼ੂ ਮੇਂ ਕਟ ਗਈ ਦੋ ਇੰਤਜ਼ਾਰ ਮੇਂ। ਕਹਿੰਦਾ ਦੋ ਦਿਨ ਤੇ ਲੰਘ ਗਏ ਇੱਛਾ ਕਰਦੇ ਆਂ, ਤੇ ਦੋ ਦਿਨ ਲੰਘ ਗਏ, ਇੱਛਾ ਅੱਜ ਪੂਰੀ ਹੋਵੇਗੀ, ਕੱਲ੍ਹ ਪੂਰੀ ਹੋਵੇਗੀ, ਅੱਜ ਪੂਰੀ ਹੋਵੇਗੀ, ਕੱਲ੍ਹ ਪੂਰੀ ਹੋਵੇਗੀ, ਜ਼ਿੰਦਗੀ ਗਈ, ਜੀਵਨ ਗਿਆ। ਬੜੀ ਕੀਮਤੀ ਗੱਲ ਕਹਿ ਗਿਆ। ਇਹਨੂੰ ਇੱਕ ਹੋਰ ਫਕੀਰ ਇੰਜ ਕਹਿੰਦਾ ਹੈ, ਜੋ ਕੁਛ ਮੈਂ ਹਾਂ ਐ ਮੇਰੇ ਖੁਦਾ, ਅੱਧਾ ਸਮਾਂ ਅੱਧੀ ਸ਼ਕਤੀ ਮੇਰੀ ਲੱਗ ਗਈ ਉਸ ਨੂੰ ਛੁਪਾਉਣ ਵਿੱਚ, ਮੈਂ ਉਸ ਤੇ ਪਰਦੇ ਪਾਏ। ਔਰ ਜੋ ਕੁਛ ਮੈਂ ਨਹੀਂ ਹਾਂ, ਅੱਧੀ ਜ਼ਿੰਦਗੀ ਅੱਧੀ ਸ਼ਕਤੀ ਮੇਰੀ ਲੰਘ ਗਈ ਉਸ ਨੂੰ ਪ੍ਰਗਟ ਕਰਨ ਵਿੱਚ। ਉਮੀਦ ਇਹ ਗੱਲ ਪਕੜ ਦੇ ਚਾਹੀ ਹੋਵੇਗੀ। ਕਹਿੰਦਾ ਜੋ ਕੁਛ ਮੈਂ ਨਹੀਂ ਹਾਂ ਉਸ ਨੂੰ ਤੇ ਮੈਂ ਪ੍ਰਗਟ ਕਰਦਾ ਰਿਹਾ, ਔਰ ਜੋ ਕੁਛ ਮੈਂ ਹਾਂ ਉਸ ਤੇ ਮੈਂ ਪਰਦੇ ਪਾਉਂਦਾ ਰਿਹਾ, ਬਸ ਜ਼ਿੰਦਗੀ ਮੇਰੀ ਇਸ ਤਰ੍ਹਾਂ ਹੀ ਲੰਘੀ ਹੈ।